ਉਹ ਨਹੀਂ ਲਾਉਂਦੇ ਸਿੱਪ ਸਿੱਪ?
ਨਾ, ਰੋਟੀ ਦਾ ਫਿਕਰ ਬਣਿਆ, ਸੱਪ ਸੱਪ ਲਾ ਲਈਏ।
ਘੁੰਮਣ ਘਾਮਣ ਜਾਂਦੇ ਆ, ਤੁਸੀਂ ਘੁੰਮਣ ਘਾਮਣ ਗਏ ਸੀ ਬੇਬੇ ਨਾਲ?
ਨਾ, ਉਹ ਘੁੰਮਣ ਨੂੰ ਕਮਲਿਆ, ਉਦੋਂ ਸਾਈਕਲ ਦਾ ਟਾਇਰ ਨਹੀਂ ਚੜਦਾ ਜਾਂਦਾ, ਘੁੰਮਣ ਜਾਣਾ।
ਉਹ ਤਾਂ ਰਾਤ ਨੂੰ ਇਕੱਠੇ ਹੋਣ ਦਾ ਟਾਈਮ ਨਹੀਂ ਮਿਲਦਾ ਸੀ, ਸਾਡੇ ਕੋਲ ਕੰਮ ਇੰਨਾ ਹੁੰਦੇ ਉਦੋਂ।
ਰਾਤ ਨੂੰ ਨਹੀਂ ਇਕੱਠੇ ਹੁੰਦੇ?
ਹਾਂ।
ਠੀਕ ਹੈ। ਤੇ ਬਾਪੂ?
ਸਾਨੂੰ ਤਾਂ ਜਵਾਕ ਜੰਮਦਾ ਨਹੀਂ ਪਤਾ ਵੀ ਕਿਹੜੇ ਟਾਈਮ ਤੇ ਜੰਮਿਆ।
ਜਵਾਨੀ ਦੇ ਦਿਨ ਯਾਦ ਆਉਂਦੇ ਆ?
ਜਵਾਨੀ ਵਾਲੇ ਦਿਨ ਆਈ ਜਾਂਦੇ ਆ। ਜਵਾਨੀ ਤਾਂ ਪੈ ਜਾਂਦੇ ਨੇ, ਮਹਿੰਗਾਈ ਨੇ ਨਹੀਂ ਆਉਣ ਦਿੱਤੇ। ਹੈਂ, ਸਿਰ ਤਾਂ ਸਾਡੇ ਹੋ ਗਏ ਗੰਜੇ, ਭੈਣ ਦੀ ਬੁੱਧੀ, ਜਵਾਨੀ ਕਾਹਦੀ ਆਉਣੀ?
ਤੇ ਤੁਸੀਂ ਜਨਾਨੀਆਂ ਦੇ ਮੂਹਰੇ ਲੱਗ ਕੇ ਕੋਡੇ ਹੋ ਕੇ ਭੱਜੇ ਫਿਰਦੇ, ਅਸੀਂ ਨਹੀਂ ਭੱਜਦੇ ਹੁੰਦੇ ਜੀ।
ਨਹੀਂ ਅੱਪੜਦਾ।
ਹੁਣ ਹੱਡੀਆਂ ਕਮਜ਼ੋਰ ਹੋ ਗਈਆਂ।
ਲਾਲੇ ਝੜੇ ਪਏ ਸਾਡੇ ਬਸ।
ਕਿੰਨੇ ਕਿੰਨੇ ਜਵਾਕ ਸੀ ਬਾਪੂ?
ਦੋ ਸੀ, ਮੈਂ ਕਿਹੜਾ ਮੰਡਲੀ ਲਾਉਣੀ ਸੀ।
ਦਿਨ ਹੁੰਦੇ ਆ ਬੰਦੇ ਨੂੰ ਯਾਦ ਰਹਿੰਦੇ ਆ।
ਉਦੋਂ ਤਾਂ ਜਲੇਬੀਆਂ ਇਕੱਠੇ ਕੀਤੇ, ਜੇ ਤੜੇ ਨਹੀਂ ਆਏ।
ਕਿਵੇਂ ਕਿਵੇਂ?
ਹੁਣ ਜੋ ਤੈਨੂੰ ਵੀ ਆਉਣਗੇ, ਤੇਰੀਆਂ ਸਾਲੀਆਂ ਨਾ ਝੇਡਾਂ ਕਰਨਗੀਆਂ, ਉਹ ਕਿਹੜਾ ਤੇਰੇ ਹਾਰ ਪਾਉਣਗੇ। ਨਹੀਂ ਚਾਹੁੰਦੇ ਹੁੰਦੇ ਸਾਡਾ ਡੰਡਾ ਰੱਖਿਆ ਸੀ, 3 ਫੁੱਟ ਦਾ ਘਰ ਜਿਹੜੀ ਬੋਲੂਗੀ, ਹਲੇ ਵੀ ਉਹ ਕਿੱਤਾ।
ਐਵੇਂ ਤਾਂ ਨਹੀਂ ਕਹੀ ਜਾਂਦੇ ਕਿਤੇ ਮੁੜ ਕੇ ਬੇਬੇ ਕਵੇ?
ਨਹੀਂ, ਤੁਹਾਡੇ ਸਾਡੇ ਪਜਾਮੇ ਨਹੀਂ ਪਈ ਲਿਬੜ।
ਬੁੜਿਆਂ ਨੂੰ ਨਾ ਛੇੜਿਆ ਕਰ, ਇਹਨਾਂ ਕੋਲੇ ਬਹੁਤ ਕੁਛ ਆ, ਤੈਨੂੰ ਅਸੀਂ ਕੀ ਲਈ ਬੈਠੇ ਆ।
ਨਹੀਂ, ਤੁਹਾਡਾ ਤਜਰਬਾ ਜ਼ਿੰਦਗੀ ਦਾ।
ਸਾਡੇ ਤਜਰਬੇ ਬਹੁਤ ਹੈ, ਸਾਡੇ ਕੋਲੇ ਰਹਿ 2 ਮਹੀਨੇ, ਤੈਨੂੰ ਵੀ ਸਿਖਾ ਦਿਆਂਗੇ ਸਾਰੇ ਤਜਰਬੇ ਵੀ।
ਕਿੰਨੇ
ਇਹ ਤਜਰਬੇ ਹੁੰਦੇ ਝੁੱਗੀ ਫੂਕ ਕੇ। ਜੇ ਐ ਪੁੱਛ ਮੈਂ ਕੱਲ ਮੰਮੀ ਦਾ ਫੋਨ ਆਇਆ ਸੀ, ਫਿਰ ਮਿਲਿਆ ਹੀ ਕਿਵੇਂ ਢਿੱਲੀ ਜੀ ਐ।
ਤੇ ਪੁਰਾਣੇ ਬਜ਼ੁਰਗਾਂ ਦੇ ਜਵਾਕ ਹੀ ਦੱਸ ਦੱਸਦਾ ਹੁੰਦੇ।
ਨਹੀਂ ਨਹੀਂ,
14 14 ਵੀ ਸੀ, 14 14 ਵੀ ਸੀ ਸਾਡੇ।
14 14
ਅਸੀਂ ਵੱਢ ਟੁੱਕੀ ਚ ਆ ਗਏ ਨਾ, ਵੱਢ ਟੁੱਕੀ ਚ ਆ ਗਏ।
ਹੈ। ਹਾਂ।
ਜਦੋਂ ਬੈਠੀ ਤਾਂ ਪੈਦਾ ਪਾਥੀਆਂ ਚ ਢਾਲ ਲੈਂਦੇ, ਜੇ ਨਸਬੰਦੀ ਕਰਕੇ ਤੇ ਪੈ ਜਾਂਦੀ ਬੁੱਧੀ, ਜਵਾਕ ਕਾਹਦੇ ਹੋਣੇ ਆ।
ਬਾਪੂ ਜੀ, ਇੱਕ ਇੱਕ ਗੱਲ ਹੋਰ ਕਰੂੰਗਾ, ਇੱਥੇ ਕਿੰਨੇ ਵਜੇ ਆ ਜਾਂਦੇ ਹੋ ਤੁਸੀਂ?
ਅਸੀਂ ਜਦੋਂ ਘਰਦਿਆਂ ਰੋਟੀਆਂ ਖਵਾ ਕੇ ਤੋਰ ਤੇ ਉਦੋਂ ਆ ਜਾਣਾ, ਜਦੋਂ ਫੇਰ ਭੁੱਖ ਲੱਗੀ ਫੇਰ ਜਾ ਵੜਨਾ।
ਹੂੰ। ਹਾਂਜੀ।
ਹਾਂ, ਤੇ ਜਿੱਦੇ ਕੰਮ ਹੁੰਦਾ ਉਹਦੇ ਖੇਤ ਉੱਠ ਜਾਈਦਾ।
ਅੱਛਾ। ਹਾਂਜੀ।
7 ਵਜੇ ਆਈਦਾ, ਰੋਟੀਆਂ ਪੱਕ ਪੈਂਦੀਆਂ, 8 ਵਜੇ ਫੇਰ ਉੱਠ ਜਾਈਦਾ।
ਠੀਕ ਹੈ।
ਰੋਟੀਆਂ ਖਾ ਕੇ ਫੇਰ ਇੱਥੇ ਆਈਦਾ, 11 ਵਾਲੀ ਚਾਹ ਜਾ ਫੇਰ ਪੀਦੀ ਆ।
ਤੇ ਇਹ ਅੱਛਾ, ਇੱਥੇ ਆ ਜਾਂਦੇ ਹੋ ਟਾਈਮ ਨਾਲ ਹੀ?
ਹਾਂ, ਬਸ ਇਸ ਟਾਈਮ ਨਾਲ ਆ ਜਾਣਾ।
ਠੀਕ ਹੈ। ਤੇ
ਰੋਟੀਆਂ ਖਾਣ ਜਾਂਦੇ ਅਸੀਂ।
ਅੱਛਾ, ਰੋਟੀਆਂ ਖਾਣੀਆਂ ਨੇ।
ਹਾਂ,
ਤੇ ਚਾਹ ਚੂਹ ਕਿੰਨੇ ਵਜੇ ਪੀਣ ਜਾਂਦੇ ਹੋ?
ਚਾਹ ਇੱਕ ਵਜੇ, ਚਾਹ ਚਾਹੇ ਪੈਣ ਲੱਗੇ ਤੇ ਚਾਹੇ ਬਸ ਐ ਮੌਕੇ।
ਤੇ ਫਿਰ ਬਾਪੂ ਉਹ ਨਹੀਂ ਲਾਉਂਦੇ ਸਿੱਪ ਸਿੱਪ?
ਨਾ, ਰੋਟੀ ਦਾ ਫਿਕਰ ਬਣਿਆ, ਸੱਪ ਸੱਪ ਲਾ ਲਈਏ।
ਠੀਕ ਹੈ। ਤੇ ਵੇ ਬਾਪੂ, ਘਰੇ ਬੇਬੇ ਨਹੀਂ ਲੜਦੀ ਵੀ ਆਹ ਉਮਰ 'ਚ ਤੂੰ ਬਾਹਰ ਭੱਜਿਆ ਫਿਰਦਾ?
ਉਹ ਬਾਹਰ ਉੱਠ ਗਈ
ਬੇਬੇ ਤੋਰਤੀ ਇਹਨੇ, ਬੇਬੇ
ਕਿੱਥੇ ਕਿੱਥੇ ਉੱਠ ਗਈ?
ਬਾਹਰ।
ਤੋਰਤੀ,
ਬਾਹਰ ਕਿੱਥੇ, ਕੈਨੇਡਾ ਉੱਠ ਗਈ?
ਹਾਂ, ਜਿੱਥੋਂ ਮੁੜਦੇ ਨਹੀਂ।
ਮੁੜਦੀ ਨਹੀਂ ਜਿੱਥੋਂ।
ਅੱਛਾ, ਉੱਥੇ ਚੱਲ ਗਈ।
ਹਾਂ, ਉਹ ਬਰਮਾ ਨੂੰ ਉੱਠ ਗਈ।
ਠੀਕ ਹੈ। ਯਾਦ ਤਾਂ ਆਉਂਦੀ ਹੋਣੀ ਬੇਬੇ ਦੀ?
ਯਾਦ ਆਉਣੀ ਐ, ਲੈ ਹੱਦ ਹੋ ਗਈ।
ਹੈਂ?
ਯਾਰ ਪਹਿਲਾਂ ਮਰਿਓ ਦੱਸ, ਜੇ ਯਾਦ ਆਉਂਦੀ ਹੋਵੇ ਤਾਂ ਫਿਰ ਇੱਥੇ ਬੈਠ ਕੇ।
ਯਾਦ ਨਹੀਂ ਆਉਂਦੀ? ਹਾਂ, ਇਹ ਤਾਂ ਹੈਗਾ।
ਹੈਂ, ਜੇ ਸਰੋਂ ਆਉਂਦੀ ਨਾ ਪੂਰੀ ਆਈ ਤੇ ਜੱਟ ਉਦੋਂ ਵੱਢ ਲੈਂਦਾ, ਉਦੋਂ ਘਰੇ ਲੈ ਆਉਂਦਾ।
ਹੂੰ। ਅੱਛਾ, ਠੀਕ ਹੈ।
ਤੇ ਹੁਣ ਸਾਡੇ ਤਾਂ ਆਪ ਬਸ ਕੰਮ ਹੋਇਆ ਪਿਆ,
ਹੱਥ ਨਹੀਂ ਅੱਪੜਦਾ ਹੁਣ, ਹੱਥ ਨਹੀਂ ਅੱਪੜਦਾ।
ਹਾਂਜੀ। ਹੂੰ, ਹੁਣ ਹੱਡੀਆਂ ਕਮਜ਼ੋਰ ਹੋ ਗਈਆਂ।
ਕਿੱਥੋਂ ਗਏ?
ਲਾਲੇ ਚੜੇ ਪਏ ਸਾਡੇ ਬਸ।
ਤੇ ਤੁਹਾਡੇ ਨਹੀਂ ਘਰੇ ਲੜਦੇ? ਤੁਹਾਨੂੰ ਨਹੀਂ ਬੇਬੇ ਕਹਿੰਦੀ ਵੀ ਘਰੇ ਰਹੋ, ਗੱਲਾਂ ਬਾਤਾਂ ਕਰਦੇ ਆ?
ਟਾਈਮ ਨਾਲ ਜਾ ਵੜੀ ਦੇ ਘਰੇ ਉਹ ਗੱਲਾਂ ਬਾਤਾਂ ਦੇ ਟਾਈਮ ਤੇ।
ਠੀਕ ਹੈ। ਤੇ ਬਾਪੂ ਜੀ, ਹੁਣ ਜਿਵੇਂ ਵਿਆਹ ਵਾਲੇ ਦਿਨ ਚ ਸ਼ੇਰਵਾਨੀ ਬੰਨ੍ਹਦੇ ਆ, ਸ਼ੇਰਵਾਨੀ ਪਾਉਂਦੇ ਆ ਸੌਰੀ, ਤੇ ਤੁਸੀਂ ਕੀ ਪਾਇਆ ਸੀ ਵਿਆਹ ਵਾਲੇ ਦਿਨ ਆਪਦੇ?
ਅਸੀਂ ਤਾਂ ਕੁੜਤਾ ਪਜਾਮਾ ਪਾਇਆ ਸੀ।
ਕੁੜਤਾ ਪਜਾਮਾ। ਤੇ ਪੱਗ ਕਿਹਨੇ ਬੰਨੀ ਤੁਹਾਡੇ?
ਪੱਗ ਨਹੀਂ ਪਤਾ ਕਿਹਨੇ ਬੱਧੀ ਸੀ ਨਾ।
ਕੋਈ ਚੇਤਾ ਨਹੀਂ ਹੈ, ਹੁਣ ਤਾਂ ਮਰਨ ਵਾਲੇ ਹੋ ਗਏ, 50 ਸਾਲ
ਹਾਂ,
ਕਿਵੇਂ ਕਿਵੇਂ ਬਾਈ, ਕਿਵੇਂ?
ਵਿਆਹ ਨੂੰ ਹੋ ਗਏ ਹੁਣ ਉਹ 50 ਸਾਲ ਵਿਆਹਾਂ ਨੂੰ ਹੋ ਗਏ, ਕੀ ਪਤਾ ਕਿਹਨੇ ਬੰਨੀ ਤੇ ਕਿਹਨੇ ਲਾਈ ਆ, ਇਸ ਗੱਲ ਦਾ ਕੋਈ ਚੇਤਾ ਚੂਤਾ ਨਹੀਂ।
ਠੀਕ ਹੈ, ਓਕੇ। ਜਿਵੇਂ ਹੁਣ ਘੁੰਮਣ ਘਾਮਣ ਜਾਂਦੇ ਆ, ਤੁਸੀਂ ਘੁੰਮਣ ਘਾਮਣ ਗਏ ਸੀ ਬੇਬੇ ਨਾਲ?
ਨਾ ਉਹ ਘੁੰਮਣ ਨੂੰ ਕਮਲਿਆ, ਉਦੋਂ ਸਾਈਕਲ ਦਾ ਟਾਇਰ ਨਹੀਂ ਚੜਦਾ ਜਾਂਦਾ, ਘੁੰਮਣ ਜਾਣਾ ਹੈ, ਕਮਲੀਆਂ ਗੱਲਾਂ।
ਕਿਵੇਂ? ਇੱਧਰ ਇੱਧਰ ਇੱਕ ਆਵਾਜ਼, ਕਿਵੇਂ ਬਾਬੀ?
ਪੁੱਠਾਂ ਦੇ ਹਲ ਜੋੜੇ ਹੁੰਦੇ ਸੀ ਬਲਦਾਂ ਦੇ ਉਦੋਂ।
ਉਹ ਸਾਨੂੰ ਤਾਂ ਰਾਤ ਨੂੰ ਇਕੱਠੇ ਹੋਣ ਦਾ ਟਾਈਮ ਨਹੀਂ ਮਿਲਦਾ ਸੀ, ਸਾਡੇ ਕੋਲ ਕੰਮ ਇੰਨਾ ਹੁੰਦੇ ਉਦੋਂ।
ਰਾਤ ਨੂੰ ਨਹੀਂ ਇਕੱਠੇ ਹੁੰਦੇ ਸੀ।
ਹਾਂ।
ਠੀਕ ਹੈ।
ਸਾਨੂੰ ਤਾਂ ਜਵਾਕ ਜੰਮਦਾ ਨਹੀਂ ਪਤਾ ਵੀ ਕਿਹੜੇ ਟਾਈਮ ਤੇ ਜੰਮਿਆ।
ਤੇ ਬਾਪੂ
ਅਸੀਂ ਤਾਂ ਖੇਤ ਕਰਦੇ
ਕਿੰਨੇ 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 ਜਵਾਕ ਸੀ ਬਾਪੂ?
ਦੋ ਸੀ, ਮੈਂ ਕਿਹੜਾ ਮੰਡਲੀ ਲਾਉਣੀ ਸੀ, ਮੈਂ ਕਿਹੜਾ ਕਾਰਗਿਲ ਦੀ ਲੜਾਈ ਲੜਨਾ ਸੀ।
ਠੀਕ।
ਹੈਂ, ਮੈਂ ਕਿਹੜਾ ਕਾਰਗਿਲ ਦੀ ਲੜਾਈ ਲੜਨਾ ਸੀ।
ਅੱਛਾ ਬਾਪੂ,
ਦੋ ਜਵਾਕ ਥੋੜ੍ਹੇ ਆ, ਉਹ ਤੋਂ ਜ਼ਮੀਨ ਘਟਦੀ ਜਾਂਦੀ ਆ, ਸਾਰਾ ਕੁਝ ਘਟਦਾ ਜਾਂਦਾ।
ਅੱਛਾ, ਠੀਕ ਆ, ਠੀਕ ਹੈ। ਤੇ ਬਾਪੂ ਜਿਵੇਂ ਇਹਨਾਂ ਨੇ ਤਾਂ ਕੁੜਤਾ ਪਜਾਮਾ ਪਾਇਆ ਸੀ, ਤੁਸੀਂ ਕੁੜਤਾ ਚਾਦਰਾ ਪਾਇਆ ਸੀ ਕਿ ਤੁਸੀਂ ਵੀ ਕੁੜਤਾ ਪਜਾਮਾ ਹੀ ਪਾਇਆ ਸੀ ਵਿਆਹ 'ਚ?
ਕੁੜਤਾ ਪਜਾਮਾ ਦਾ ਸੋਝੀ ਨਹੀਂ ਰਹਿੰਦੀ ਸੀਗੀ, ਆਹ ਹੀ ਕੁਛ ਸੀ।
ਅੱਛਾ, ਹੋਰ ਕੀ ਪਾਇਆ ਸੀ? ਆਹੀ ਕੁਛ ਸੀ।
ਹਾਂ, ਤੇ ਕੁੜਤਾ ਪਜਾਮਾ ਹੀ ਆ, ਹੋਰ ਮੈਂ ਕਿਹੜਾ ਬੂਟ ਸ਼ਰਟ ਪਾਉਣੀ ਸੀ।
ਇਹ ਕੁੜਤਾ ਪਜਾਮਾ ਹੀ ਆ। ਠੀਕ ਹੈ। ਤੇ ਵਿਆਹ ਵਾਲੇ ਦਿਨ ਪੱਗ ਕਿਹਨੇ ਬੰਨੀ ਸੀ?
ਪੱਗ ਬੰਨਣੀ ਕਿਨੇ ਕਿਸੇ ਨੇ ਨਹੀਂ ਬੱਧੀ ਗੀ, ਆਹ ਬੱਧੀ ਸੀ।
ਹੋਰ? ਠੀਕ ਹੈ।
ਮੜਾਸਾ ਬਿਰਿਆ ਜੱਟ ਦਾ ਥੋੜ੍ਹਾ, ਤੁਹਾਡੇ ਵਾਲੀ ਪੱਗ ਸਾਡੇ ਕੋਲ ਹੈ ਨਹੀਂ ਨਾ।
ਅੱਛਾ, ਠੀਕ। ਕਿਆ ਬਾਤ, ਠੀਕ।
ਤੁਹਾਨੂੰ ਚਾਰ ਛੱਦੜ ਬਣਦੇ ਆ, ਅਸੀਂ ਗੁਆ ਕੇ ਆਉਂਦੇ ਸੀ।
ਨਹੀਂ ਬਾਪੂ, ਅਸੀਂ ਵੀ ਤੁਹਾਡੇ ਵਰਗੇ ਹੀ ਆ।
ਨਹੀਂ ਨਹੀਂ, ਸਾਡੇ ਵਰਗੇ ਕਿਉਂ ਆ ਯਾਰ, ਕਮਾਲ ਹੋ ਗਈ।
ਬਾਪੂ ਇੱਕ ਗੱਲ ਹੋਰ ਦੱਸੋ, ਕਹਿੰਦੇ ਪੁਰਾਣੇ ਟਾਈਮ ਤੇ ਸਾਲੀਆਂ ਝੇਡਾ ਝੂਡਾ ਬਹੁਤ ਕਰਨ, ਹੁਣ ਤਾਂ ਜ਼ਮਾਨਾ
ਹਾਂ, ਕਰਦੀਆਂ ਹੀ
ਹੁਣ ਕਿਹੜਾ ਸਾਲੀਆਂ ਦੇ ਮੂੰਹ ਸੁੱਝੇ ਆ,
ਹੋਰ ਗਿਆ। ਤੁਹਾਨੂੰ ਕੀ ਝੇੜ ਕੀਤੀ ਸੀ?
ਸਾਨੂੰ ਚਿੜ ਚਿੜ ਕਰਨੀ, ਕਮਾਲ ਹੋ ਗਈ।
ਕੀ ਝੇੜ ਕੀਤੀ ਤੁਹਾਨੂੰ ਦੱਸ ਦਿਓ।
ਝੇਡਾਂ ਤਾਂ ਕਰੀ ਜਾਂਦੀਆਂ।
ਇੰਨਾ ਨੀ ਚੇਤਾ ਰਹਿੰਦਾ ਹੁੰਦਾ ਗਾ।
ਵਿਆਹ ਸ਼ਾਦੀਆਂ ਵੀ ਚੱਲਦੀਆਂ, ਝੇਡਾਂ ਹੁੰਦੀਆਂ, ਹੋਰ ਕੀ ਹੁੰਦਾ?
ਠੀਕ ਹੈ।
ਵਿਆਹ ਸ਼ਾਦੀਆਂ ਝੇਡਾਂ ਹੀ ਚੱਲਦੀਆਂ ਹੁੰਦੀਆਂ।
ਨਹੀਂ ਨਹੀਂ, ਹਸੀਨ ਦਿਨ ਹੁੰਦੇ ਆ, ਬੰਦੇ ਨੂੰ ਯਾਦ ਰਹਿੰਦੇ ਆ।
ਉਦੋਂ ਤਾਂ ਜਲੇਬੀਆਂ ਇਕੱਠੇ ਕੀਤੇ, ਅਜੇ ਤੜੇ ਨਹੀਂ ਆਏ।
ਹੁਣ ਜੋ ਤੈਨੂੰ ਵਿਆਹੁਣਗੇ ਤੇਰੀਆਂ ਸਾਲੀਆਂ ਨਾ ਝੇਡਾਂ ਕਰਨਗੀਆਂ, ਹੁਣ ਜੋ ਤੈਨੂੰ ਵਿਆਹੁਣਗੇ ਤੇਰੀਆਂ ਸਾਲੀਆਂ ਨਾ ਝੇਡਾਂ ਕਰਨਗੀਆਂ, ਉਹ ਕਿਹੜਾ ਤੇਰੇ ਹਾਰ ਪਾਉਣਗੀਆਂ।
ਕਿਵੇਂ ਕਿਵੇਂ? ਨਹੀਂ, ਹੁਣ ਤਾਂ ਰਿਵਾਜ ਹੀ ਹੈ ਨਹੀਂ ਉਹ।
ਰਿਵਾਜ ਕਿਉਂ ਨਹੀਂ ਹੁਣ, ਮੂੰਹ ਤਾਂ ਨਹੀਂ ਹੋਰ ਹੋ ਗਏ, ਉਹੀ ਦਿਮਾਗ ਹੈ, ਉਹੀ ਬੰਦੇ ਉਹੀ ਬੁੜੀਆਂ।
ਠੀਕ ਹੈ।
ਬਾਪੂ ਜੀ, ਤੁਸੀਂ ਕਿੱਥੇ ਘੁਮਾਉਣ ਲੱਗ ਗਏ ਸੀ ਮਾਤਾ ਨੂੰ?
ਮੈਂ ਤਾਂ ਕਦੇ ਨਹੀਂ ਘੁਮਾਇਆ ਜੀ, ਬਸ ਇੱਥੇ ਹੀ ਰੱਖਿਆ ਇੱਕ ਪਿੰਡ ਹੀ ਆਪਦੇ।
ਹਾਂ, ਘਰੇ ਘਰੇ ਬਸ।
ਠੀਕ ਹੈ, ਤੇ ਫਰਮਾਇਸ਼ ਫਰਮੂਸ਼ ਨਹੀਂ ਕੀਤੀ ਜਿਵੇਂ ਹੁਣ ਦੀਆਂ ਕਰਦੀਆਂ?
ਨਹੀਂ, ਉਦੋਂ ਨਹੀਂ ਕਰਦੇ ਫਰਮਾਇਸ਼।
ਨਹੀਂ, ਅਸੀਂ ਫਰਮਾਇਸ਼ ਨਹੀਂ ਚਾਹੁੰਦੇ ਹੁੰਦੇ। ਸਾਡਾ ਡੰਡਾ ਰੱਖਿਆ ਸੀ 3 ਫੁੱਟ ਦਾ, ਘਰ ਜਿਹੜੀ ਬੋਲੂਗੀ, ਹਲੇ ਵੀ ਉਹ ਕਿੱਤਾ।
ਠੀਕ ਹੈ, ਓਕੇ,
ਹਾਂ, ਇਹ ਤੁਸੀਂ ਹਾਂ ਜੀ ਕੀ ਕਰਨਾ ਫਿਰ, ਚੱਲੀਏ ਬੇਬੇ ਕੋਲੇ ਜਾਣਾ ਕਿ ਬਾਪੂ ਕੋਲੇ ਜਾਣਾ? ਇਹ ਤੁਸੀਂ ਜਨਾਨੀਆਂ ਦੇ ਮੂਹਰੇ ਲਾ ਕੇ ਕੋਡੇ ਹੋ ਕੇ ਭੱਜੇ ਫਿਰਦੇ, ਅਸੀਂ ਨਹੀਂ ਭੱਜਦੇ ਹੁੰਦੇ ਜੀ।
ਠੀਕ। ਲੈ ਵੀ ਮਿੱਤਰੋ, ਇੱਧਰ ਬਾਪੂ।
ਹਾਂ, ਅਸੀਂ ਤਾਂ ਉਦੋਂ ਸੰਗਲ ਸੜਕਾਂ ਤੇ ਜਾਨੀ ਤਾਂ ਜਾ ਨਹੀਂ ਹੋਣਾ ਤਾਂ ਨਾ ਹੀ।
ਠੀਕ ਆ, ਤੇ ਫਿਰ ਬਾਪੂ
ਹਾਂ, ਤੇ ਤੁਹਾਡੇ ਵਾਲਾ ਕਿੱਤਾ ਨਹੀਂ ਸੀ ਸਾਡੇ ਕੋਲ, ਜਿਵੇਂ ਤੁਸੀਂ ਜਨਾਨੀਆਂ ਦੇ ਹੇਠ ਲੱਗੇ ਨਾ ਡਰਦੇ ਆ, ਹੈਂ, ਉਹ ਕਹਿੰਦੀਆਂ ਚੀਰ ਗੰਢੇ ਫਿਰ ਤੜਕਾ ਲਾਉਂਗੀ। ਸਾਡੇ ਹੈ ਨਹੀਂ ਕਿੱਤਾ ਇਹ।
ਬਾਪੂ ਐਵੇਂ ਇੱਥੇ ਨਾ ਕਹੀ ਜਾਓ ਜੇ ਕਿਤੇ ਜਾਂਦਿਆਂ ਨੂੰ ਬੇਬੇ ਢਾਲੇ।
ਤਾਂ ਹੱਦ ਹੋ ਗਈ। ਅਸੀਂ ਡਰ ਹੀ ਨਹੀਂ ਮੰਨਿਆ ਕਿਸੇ ਦਾ ਅੱਜ ਤੱਕ, ਢਾਊ ਸਾਨੂੰ ਕੌਣ? ਜਦੋਂ ਅੱਗੇ 70 ਸਾਲ ਦੇ ਹੋ ਗਏ, ਪਹਿਲਾਂ ਨਹੀਂ ਕਿਸੇ ਨੇ ਢਾਇਆ ਤੇ ਹੁਣ ਸਾਨੂੰ ਢਾਊ ਕੌਣ?
ਠੀਕ ਹੈ, ਠੀਕ ਹੈ। ਬੇਬੇ ਭੋਰਾ, ਬੇਬੇ ਤੋਂ ਭੋਰਾ ਹੀ ਨਹੀਂ ਡਰਦੇ ਤੁਸੀਂ?
ਮੈਂ ਨਾ ਇੱਕ ਰੱਬ ਤੋਂ ਡਰੀਦਾ, ਮੈਂ ਉਹ ਨਹੀਂ ਡਰਦਾ ਕਿਸੇ ਤੋਂ।
ਤੁਹਾਨੂੰ ਡਰ ਲੱਗਦਾ?
ਮਹਾਰਾਜ ਦਾ ਡਰ ਹੈ,
ਨਾ, ਨਹੀਂ, ਸਾਨੂੰ ਨਹੀਂ ਡਰ ਲੱਗਦਾ।
ਤੁਹਾਨੂੰ ਡਰ ਲੱਗਦਾ ਬੇਬੇ ਤੋਂ? ਬਾਈ ਹਾਂ
ਕੱਲੇ ਕੱਲੇ ਮਹਾਰਾਜ ਦਾ ਡਰ ਆ, ਆਪਾਂ ਨੂੰ ਹੋਰ ਕਾਹੇ ਦਾ ਡਰ ਨਹੀਂ।
ਬਾਈ, ਇਹ ਐਵੇਂ ਤਾਂ ਨਹੀਂ ਕਹੀ ਜਾਂਦੇ ਕਿਤੇ ਮੁੜ ਕੇ ਬੇਬੇ ਕਵੇ।
ਨਹੀਂ ਨਹੀਂ, ਤੁਹਾਡੇ ਸਾਡੇ ਪਜਾਮੇ ਨਹੀਂ ਲਿਬੜਦੇ ਗੇ, ਬਿਲਕੁਲ ਨਹੀਂ। ਸਾਡਾ ਨਹਾਉਣ ਦਾ ਟਾਈਮ ਨਹੀਂ ਮਿਲਦਾ, ਪਜਾਮੇ ਸਾਡੇ ਕਿਵੇਂ ਲਿਬੜ ਜਾਣਗੇ?
ਬਾਪੂ ਕਿਵੇਂ ਕਿਵੇਂ?
ਰਹਿਣ ਦੇ ਤੂੰ, ਬੁੜਿਆਂ ਨੂੰ ਨਾ ਛੇੜਿਆ ਕਰ, ਇਹਨਾਂ ਕੋਲੇ ਬਹੁਤ ਕੁਛ ਆ, ਤੈਨੂੰ ਅਸੀਂ ਕੀ ਲਈ ਬੈਠੇ ਆ?
ਨਹੀਂ, ਤੁਹਾਡਾ ਤਜਰਬਾ ਜ਼ਿੰਦਗੀ ਦਾ।
ਸਾਡੇ ਤਜਰਬੇ ਬਹੁਤ ਹੈ, ਸਾਡੇ ਕੋਲੇ ਰਹੇ 2 ਮਹੀਨੇ, ਤੈਨੂੰ ਵੀ ਸਿਖਾ ਦਿਆਂਗੇ ਸਾਰੇ ਤਜਰਬੇ ਵੀ। ਤਜਰਬੇ ਆਏ ਹੁੰਦੇ ਆ, ਇਹ ਤਜਰਬੇ ਹੁੰਦੇ ਝੁੱਗੀ ਫੂਕ ਕੇ।
ਕਿੰਨੇ?
ਜੇ ਐ ਪੁੱਛ, ਮੈਂ ਕੱਲ ਮੰਮੀ ਦਾ ਫੋਨ ਆਇਆ ਸੀ, ਫਿਰ ਮਿਲਿਆ ਗਈ, ਕਿਵੇਂ ਢਿੱਲੀ ਜੀ ਐ? ਐ ਨਹੀਂ ਰੋਬ ਬਣਦਾ ਕਰੇ ਕਾਕਾ।
ਠੀਕ ਹੈ ਬਾਪੂ, ਤੇ ਕਿੰਨੇ ਜਵਾਕ ਆ ਤੁਹਾਡੇ?
ਹੈਂ, ਇੱਕ ਕੁੜੀ ਦੋ ਮੁੰਡੇ।
ਕਿੰਨੇ ਜਵਾਕ? ਠੀਕ ਹੈ, ਤੁਹਾਡੇ ਕਿੰਨੇ ਜਵਾਕ ਆ ਜੀ?
ਦੋ ਮੁੰਡੇ ਆ ਜੀ।
ਠੀਕ ਹੈ। ਤੇ
ਕਿਵੇਂ ਅੱਜ ਜਵਾਨੀ ਦਾ ਮਾਹੌਲ ਕਿਵੇਂ ਆ ਤੁਹਾਨੂੰ ਜੀ? ਬਾਹਰ
ਬਾਪੂ
ਸਾਰਿਆਂ ਦੇ ਜਵਾਕ ਬਾਹਰ ਹੀ ਆ ਜਿੰਨੇ ਅਸੀਂ ਬੈਠੇ ਆ। ਕਿਸੇ ਦੇ ਪੁੱਤ ਬਾਹਰ ਆ, ਕਿਸੇ ਦਾ ਪੋਤਰਾ ਬਾਹਰ ਆ,
ਬਾਪੂ ਜੀ, ਤੁਹਾਡੇ ਕਿੰਨੇ ਜਵਾਕ ਆ?
ਦੋ ਆ,
ਸਾਰੇ ਸਾਰੇ ਪਿੰਡ ਦੇ ਦੋ ਦੋ ਆ, ਇਹ ਕੀ ਗੱਲ ਆ?
ਦੋ ਦੋ ਹੀ ਆ, ਦੋ
ਨਹੀਂ, ਸਾਰੇ ਪਿੰਡ ਦਾ ਰਿਕਾਰਡ ਨਹੀਂ ਬਣਾਇਆ ਵੀ ਸਾਰੇ ਪਿੰਡ ਦੇ ਦੋ ਦੋ ਹੀ ਆ, ਕਿਸੇ ਦੇ ਛੀ ਛੀ ਵੀ ਆ।
ਨਹੀਂ ਨਹੀਂ
ਸ਼ੀਸ਼ੀ ਵੀ ਆ
ਕਿਸੇ ਦੇ ਛੇ ਛੇ ਵੀ ਆ, ਕਿਸੇ ਦੇ ਪੰਜ ਪੰਜ ਵੀ ਆ।
ਹਾਂ।
ਇਹ ਤਾਂ ਨਹੀਂ ਗੱਲ ਵੀ ਇਕੱਲੇ ਇਕੱਲੇ ਆ।
ਬਾਪੂ। ਕਹਿੰਦੇ ਪੁਰਾਣੇ ਬਜ਼ੁਰਗਾਂ ਦੇ ਜਵਾਕ ਹੀ ਦਸ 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 ਹੁੰਦੇ ਸੀ।
ਨਹੀਂ ਨਹੀਂ,
14 14 ਵੀ ਸੀ, 14
14 14 ਸੀ।
ਓ ਯਾਰ ਗੱਲ ਅਸੀਂ ਵੱਢ ਟੁੱਕੀ ਚ ਆ ਗਏ ਨਾ,
14 ਵੀ ਸੀ। ਸਾਡੇ ਘੁਮਿਆਰ ਸੀ ਮਨੀ ਦਾ ਮਰਿਆ ਹੋਇਆ।
ਹੈ ਹਾਂ,
ਵੱਢ ਟੁੱਕੀ ਚ ਆ ਗਏ। ਜਦੋਂ ਬੈਠੀ ਤਾਂ ਪੈਦਾ ਪਾਥੀਆਂ ਚ ਢਾਲ ਲੈਂਦੇ ਜੇ, ਨਸਬੰਦੀ ਕਰਕੇ ਤੇ ਪੈ ਜਾਂਦੀ ਬੁੱਧੀ, ਜਵਾਕ ਕਾਹਦੇ ਹੋਣੇ ਆ?
ਇਹ ਕਾਂਗਰਸ ਨੇ ਚਲਾਇਆ ਸੀ, ਕਾਂਗਰਸ ਨੇ ਚਲਾਇਆ ਸੀ ਇਹ ਕਿਸੇ ਨੇ ਹੋਰ ਨੇ ਨਹੀਂ ਚਲਾਇਆ
ਅੱਛਾ,
ਉਹ ਲਾੜਾ ਤਾਂ ਤੁਸੀਂ ਵੱਢ ਕੇ ਰਹਿ ਗਏ ਤੇ ਬੱਚਾ ਕਿੱਥੋਂ ਹੋ ਜੂਗਾ ਪਹਿਲਾਂ ਮੈਨੂੰ ਦੱਸ।
ਸੀ। ਨਸਬੰਦੀ ਕਾ
ਠੀਕ ਹੈ।
ਹੈਂ, ਇੱਕ ਇੱਕ ਦੇ ਦਾਲੇ ਛੀ ਹੋ ਜੇ ਤੇ ਭੱਜ ਕੇ ਜਾਊ ਕਿੱਧਰ ਉਹ?
ਹੂੰ।
ਜਾਊ ਕਿੱਧਰ ਉਹ ਹੈਂ?
ਹਾਂ ਬਾਪੂ, ਹੁਣ ਜਿਵੇਂ ਪਹਿਲਾਂ ਚਾਦਰੇ ਹੁੰਦੇ ਸੀ, ਹੁਣ ਕੁੜਤੇ ਪਜਾਮੇ ਆ ਗਏ। ਕਦੇ ਜੀ ਜੀ ਕੀਤਾ ਵੀ ਮੈਂ ਪੈਂਟ ਕੋਟ ਪਾਵਾਂ?
ਪੈਂਟ ਕੋਟ ਜੋਗੇ ਰਹੇ ਹੀ ਨਹੀਂ ਅਸੀਂ।
ਲੈ, ਮੋਦੀ ਵਰਗੇ ਇੰਨੇ ਬੁੜੇ ਹੋਏ ਫਿਰਦੇ ਆ, ਉਹ ਪਾਈ ਫਿਰਦੇ ਆ।
ਉਹ ਤਾਂ ਗੱਲ ਸੁਣ, ਉਹ ਤਾਂ ਪੈਸਿਆਂ ਦੇ ਕੁੰਨੂ ਬਣਾਈ ਬੈਠਾ
ਓਏ ਉਹ ਪਾਈ ਫਿਰਦੇ ਤੇ ਫਿਰਦੇ ਆ।
ਹਾਂ, ਠੀਕ ਆ,
ਹੈਂ, ਤੇ ਅਸੀਂ ਲੀਰਾਂ ਦੇ ਬਣਾਈ ਬੈਠੇ ਘਰੇ
ਠੀਕ ਹੈ ਬਾਬਾ ਜੀ।
ਹੈਂ।
ਤੇ ਬਾਪੂ ਜੀ ਕੋਈ ਜਵਾਨੀ ਦੇ ਦਿਨ ਯਾਦ ਆਉਂਦੇ ਆ?
ਜਵਾਨੀ ਵਾਲੇ ਦਿਨ ਆਈ ਜਾਂਦੇ ਆ, ਜਵਾਨੀ ਤਾਂ ਪੈ ਜਾਂਦੇ ਨੇ, ਮਹਿੰਗਾਈ ਨੇ ਨਹੀਂ ਆਉਣ ਦਿੱਤੇ ਹੈਂ।
ਠੀਕ। ਅੱਛਾ। ਹੂੰ।
ਸਿਰ ਤਾਂ ਸਾਡੇ ਹੋ ਗਏ ਗੰਜੇ, ਪੈ ਜਾਂਦੀ ਬੁੱਧੀ, ਜਵਾਨੀ ਕਾਹਦੀ ਆਉਣੀ ਹੈ ਹੈਂ।
ਠੀਕ ਹੈ ਬਾਪੂ, ਓਕੇ। ਚੱਲ ਠੀਕ ਹੈ ਬਾਪੂ ਜੀ।
6 ਮਹੀਨਿਆਂ 'ਚ ਤਾਂ ਤੌੜਾ ਘਸ ਜਾਂਦਾ ਤੇ ਸਾਨੂੰ ਤਾਂ 70-70 ਸਾਲ ਹੋ ਗਏ ਆ।
ਅੱਛਾ। ਹੂੰ
ਨਹੀਂ ਸਾਡਾ ਨਾ 8 ਫੁੱਟ 7 ਫੁੱਟ ਕੱਦ ਹੁੰਦਾ, ਉਹ ਤੇਰੇ ਨਾਲ ਖੜ ਕੇ ਵੇਖ ਲੈਂਦੇ ਆ, ਇੰਨੇ ਕੁ ਲੱਗਾਂਗੇ ਜੇ ਬੋਨੇ ਜਾਂਦੇ ਆ।
ਹੂੰ। ਨਹੀਂ ਨਹੀਂ ਬਾਪੂ, ਮੇਰੇ ਨਾਲ ਤਾਂ ਵੱਡੇ ਲੱਗੋਗੇ ਤੁਸੀਂ।
ਨਹੀਂ ਨਹੀਂ, ਐਵੇਂ ਨਾ,
ਕਹਿੰਦੇ ਪੁਰਾਣੀਆਂ ਖੁਰਾਕਾਂ 'ਚ ਅੱਗੇ ਦਮ ਹੁੰਦਾ ਸੀ।
ਪੁਰਾਣੀਆਂ ਖੁਰਾਕਾਂ ਪੈਣੀ ਹੀ ਆਉਣਗੀਆਂ।
ਹਾਂ।
ਆਹ ਪੁਰਾਣੀ ਖਰਾਕ ਆਇਆ ਬਜ਼ੁਰਗ
ਲੈ ਕੀ ਆ ਵੇ ਲਾ।
ਇੱਧਰ ਇੱਕ ਬਾਬਾ ਜੀ ਆ ਗਏ, ਇਹਨਾਂ ਨਾਲ ਵੀ ਜਾਂਦੇ ਜਾਂਦੇ। ਆਜੋ ਬਾਬਾ ਜੀ, ਇੱਧਰ ਆਜੋ।
ਮੈਂ ਨਹੀਂ ਕੋਈ ਗੱਲ ਕਰਨੀ, ਤੂੰ ਮੈਨੂੰ ਕਹਿੰਦੇ ਕੋਈ ਗੱਲ ਨਹੀਂ, ਮੈਨੂੰ ਕੋਈ ਲੋੜ ਹੀ ਨਹੀਂ ਕੋਈ।
ਵੈਸੇ ਹੀ ਹਾਸੇ ਖੇਡੇ ਦੀਆਂ ਗੱਲਾਂ ਕਰਦੇ ਹੋ। ਕਿਵੇਂ ਹੋ, ਠੀਕ ਹੋ?
ਇਹ ਤੋਂ ਪੁੱਛੇ, ਘਰ ਵਾਲੀ ਦੇ ਨਾਲ ਹੀ ਜਾਂਦਾ ਜਿੱਧਰ ਜਾਵੇ।
ਹਾਂ, ਮੈਨੂੰ ਨਜ਼ਾਰੇ ਇੰਨੇ ਆਉਂਦੇ।
ਇਹ ਚੇਡਾ।
ਇਹ ਘਰ ਵਾਲੀ ਦੇ ਨਾਲ ਹੀ ਜਾਂਦਾ ਜਿੱਧਰ ਜਾਵੇ।
ਠੀਕ ਆ।
ਇਹ ਤਾਂ ਉਹਦੇ ਨਾਲ ਗੱਲ ਕਰ ਯਾਰ।
ਨਹੀਂ, ਇਹਦੇ ਨਾਲ ਕਰ ਉਹਦੇ ਗੱਲ।
ਹਾਂ,
ਇਹ ਗੁੱਸੇ ਨਾ ਹੋ ਜਾਓ ਜੀ।
ਨਹੀਂ ਨਹੀਂ, ਗੁੱਸੇ ਨਹੀਂ ਹੁੰਦੇ, ਗੁੱਸੇ ਵਾਲਾ ਨਹੀਂ ਖਾਣਾ ਇੱਥੇ।
ਬਾਪੂ ਜੀ, ਨਾਂ ਕੀ ਹੈ ਤੁਹਾਡਾ? ਨਾਂ ਦੱਸ ਦਿਓ।
ਮੇਰਾ ਅਮਰਜੀਤ ਨਾਂ।
ਹੋਰ ਠੀਕ ਹੈ, ਸਿਹਤ ਠੀਕ ਹੈ?
ਹਾਂ, ਵਧੀਆ ਵਧੀਆ।
ਹੁਣ ਕਿੱਧਰੋਂ ਆਏ ਹੋ?
ਖੇਤੋਂ ਆਇਆ ਹੁਣ।
ਲੇਟ ਕਾਹਤੋਂ ਹੋ ਗਏ? ਇਹ ਤਾਂ ਬਾਹਲੇ ਟਾਈਮ ਦੇ ਆਏ ਬੈਠੇ ਆ।
ਇਹ ਤਾਂ ਮੈਂ ਖੇਤ ਕਣਕ ਵੇਂਹਦਾ ਸੀ ਮੈਂ।
ਅੱਛਾ, ਠੀਕ ਹੈ। ਤੇ ਬਾਪੂ ਜੀ, ਜੇ ਹੁਣ ਦੀ ਗੱਲ ਕਰੀਏ, ਹੁਣ ਦੇ ਜ਼ਮਾਨੇ 'ਚ ਤੇ ਪਿਛਲੇ ਜ਼ਮਾਨੇ 'ਚ ਕੀ ਫਰਕ ਹੈ?
ਬਹੁਤ ਫਰਕ ਹੈ।
ਕਿਵੇਂ, ਕੀ ਕੀ ਫਰਕ ਹੈ?
ਹਾਂ ਬਾਈ, ਇੱਧਰ ਆ, ਤੂੰ ਕਿੱਧਰ ਲੁਕਿਆ ਫਿਰਦਾ?
ਹੁਣ ਮੈਂ ਤੈਨੂੰ ਕਹਿੰਦਾ ਮੈਂ ਅਨਪੜ੍ਹ ਬੰਦਾ ਯਾਰ, ਹੋਰ ਨਾ ਗੱਲ ਕਰ।
ਠੀਕ ਆ, ਇੱਧਰ ਚਲੋ ਆ ਲਓ ਬਾਬਾ ਜੀ। ਠੀਕ ਹੈ। ਤਾਂ ਦੋਸਤੋ, ਇਹ ਬਾਬਿਆਂ ਦੇ ਨਾਲ ਗੱਲਬਾਤ ਕੀਤੀ ਹੈ। ਇਹ ਪਿੰਡ ਦੀਆਂ ਉਹ ਰੌਣਕਾਂ ਨੇ ਜੋ ਕਿਤੇ ਨਾ ਕਿਤੇ ਵਿਸਰ ਗਈਆਂ। ਇਹਨਾਂ ਦਾ ਤਜਰਬਾ ਬੋਲਦਾ ਹੈ। ਜ਼ਿੰਦਗੀ ਗੁਜ਼ਾਰੀ ਇਹਨਾਂ ਨੇ ਬੋਹੜਾਂ ਦੇ ਥੱਲੇ, ਪਿੱਪਲਾਂ ਦੇ ਥੱਲੇ। ਇਹ ਜਿਹੜੀ ਕੋਸ਼ਿਸ਼ ਹੈ ਸਾਡੀ ਇਹਨਾਂ ਬਜ਼ੁਰਗਾਂ ਦੇ ਨਾਲ ਜੋੜਨ ਦੀ ਹੈ। ਜੁੜੇ ਰਹੋ Safar Television ਦੇ ਨਾਲ। ਮੈਂ ਜੋਤ ਗਰੇਵਾਲ ਇਜਾਜ਼ਤ ਚਾਹਾਂਗਾ। ਸਤਿ ਸ਼੍ਰੀ ਅਕਾਲ।